ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ 'ਚ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਾਂ ਵੀ ਵਧੀਆ ਚੜ੍ਹਦੀ ਕਲਾ ਦੇ ਵਿੱਚ ਆ। ਤੇ ਅੱਜ ਦਾ ਬਲੌਗ ਆਪਾਂ ਕਰਤਾ ਸਟਾਰਟ ਤੇ ਆਪਾਂ ਜਾਣਾ ਵਾ ਡਿਊਟੀ ਜਦੋਂ ਗੱਡੀ ਆ ਗਈ।
ਇੱਧਰ ਦੇਖ।
ਹੁਣ ਆਪਾਂ ਚੱਲੇ ਆ ਥੋੜਾ ਘੁੰਮਣ ਘਮਾਉਣ, ਦੇਖਦੇ ਆ ਮਾਰਕੀਟ 'ਚ ਕੁਝ ਖਾਣ ਪੀਣ ਵਾਸਤੇ, ਖਾ ਪੀ ਕੇ ਆਉਣੇ ਆ, ਫਿਰ ਤੁਹਾਨੂੰ ਦਿਖਾਉਣੇ ਆ।
ਹਾਂ, ਹਾਏ ਹਾਏ
ਤੇ ਇਸ ਬੰਨੇ ਚੱਲਣ ਦਿਆ ਵਾ, ਲਾਈਟਾਂ ਚੱਲਣ ਦੀਆਂ ਐ ਬੰਨਿਆ ਆਪਾਂ ਜਾਣਾ।
ਹਾਏ, ਮਰ ਜਾ ਤੂੰ ਸਾਲਿਆ, ਸਾਲਿਆ
ਆਓ ਯਾਰ ਜਾ ਉਹ ਤੇਰੀ ਐ ਨੂੰ
ਤੈਨੂੰ ਮੈਂ ਦੇਖ ਲਿਆ, ਦੇਖ ਲਿਆ, ਤੂੰ ਮਰ ਜਾਣਾ ਮੇਰੇ ਤੋਂ ਅੱਜ।
ਨਾ ਯਾਰ
ਆ ਆ ਕੋਈ ਨਹੀਂ, ਤੂੰ ਬੁਲਾ ਬੰਦ ਕਰ, ਤੈਨੂੰ ਦੱਸ- ਦੱਸਦਾ ਮੈਂ।
ਐ ਕੀ ਦੱਸਦਾ ਨਾ ਅਗਲੀ ਦੱਸ, ਮੇਰਾ ਕੋਈ ਕਸੂਰ ਆ?
ਕੋਈ ਨਹੀਂ, ਚੱਲ ਕੋਈ ਨੀ। ਤੇਰਾ ਕਸੂਰ ਆ ਸਾਰਾ, ਤੂੰ ਕਰ ਗਿਆ।
ਲੈ ਦੱਸ, ਇਹ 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 ਚ ਮੇਰਾ ਕੋਈ ਕਸੂਰ ਨਹੀਂ।
ਨਾ ਨਾ,
ਚਲੋ ਵੀ ਮਿੱਤਰੋ, ਆਪਾਂ ਜਾਣਾ ਰਾਤ ਨੂੰ ਡਿਊਟੀ।
ਡਿਊਟੀ ਫਿਰ ਤਾਂ
ਬੱਦਲ ਵੀ ਬਹੁਤ ਛਾਂ ਦਿਆ, ਪਤਾ ਕੋਈ ਨਹੀਂ ਜਾਈਏ ਜੇ ਨਾ ਜੀ। ਗਾਡਰ ਵੀ ਕੱਢਣੇ ਨੇ, ਉਧਰ ਫੋਨ ਕੀਤਾ ਸੀ ਮੈਂ ਤੇ ਸ਼ਮੀ ਬਦਮਾਸ਼ ਦੀ ਵੀ ਅੱਜ ਕਰੇਨ ਰਾਤ ਨੂੰ ਚੱਲਣੀ ਹੈਗੀ।
ਕਿਹੜਾ ਸ਼ੁਕਰਾ ਗੋਰਾ ਚਲਾ ਤੈਂ।
ਗਾਡਰ ਗਾਡਰ ਕੱਢ ਕੇ ਇਹਨਾਂ ਨੇ ਰੱਖਣੇ ਆ ਬਾਹਰ ਤੇ ਆਪਾਂ ਗਾਡਰ ਕੱਢ ਲੋਡ ਕਰਕੇ ਖੜਨੇ ਆ ਬਾਹਰ। ਇਹਨਾਂ ਨੇ ਬੈੱਡ ਚੋਂ ਬਾਹਰ ਰੱਖਣੇ ਆ, ਅਸੀਂ ਲੋਡ ਕਰਕੇ ਰੋਡੋਂ ਪਾਰ ਖੜਨੇ ਆ।
ਦੋ ਨੰਬਰ ਚਲਾ ਲੂਗਾ ਸੋਨਾ ਸਿੰਘ ਭਰਾ ਤੇ ਬ੍ਰੇਕ ਜਾਂਦੀ ਹੈ।
ਦੋ ਦੋ ਗਾਡਰ ਦੋ ਗਾਡਰ ਆ ਜਿਹੜੇ ਆਪਾਂ ਲਾ ਕੇ ਉੱਥੇ ਰੱਖਣੇ ਆ। ਉਸ ਤੋਂ ਬਾਅਦ ਆਪਾਂ ਵਿਹਲੇ ਹੀ ਆ, ਫਿਰ ਆ ਜਾਣਾ ਰੂਮ। ਸ਼ਮੀ ਬਦਮਾਸ਼ ਹੋਣੀ ਕੱਢਣਗੇ ਚਾਰ ਪੰਜ ਵਜੇ ਤੱਕ ਗਾਡਰ।
ਚਾਰ ਪੰਜ ਵਜੇ ਤੱਕ।
ਤੇ ਬੱਦਲਵਾਈ ਬੜੀ ਛਾਈ ਪਈ ਹੈ, ਪੂਰਾ ਬੱਦਲ ਹੀ ਬੱਦਲ, ਬਿਲਡਿੰਗਾਂ ਦੇ ਉੱਤੋਂ ਦੀ ਬੱਦਲ।
ਹਾਂ ਯਾਰ, ਬੱਲੇ ਬਹੁਤ ਆਇਆ ਪੂਰਾ ਬਿਲਡਿੰਗ, ਪੂਰੀ ਬਿਲਡਿੰਗ ਬਿਲਡਿੰਗ ਹੈ ਨਾ।
ਹਾਂ, ਤੇ ਬਾਕੀ ਦਾ ਬਲੌਗ ਆਪਾਂ ਬਣਾਵਾਂਗੇ ਉੱਥੇ ਪਲਾਂਟ 'ਚ ਜਾ ਕੇ ਤੇ ਉੱਥੋਂ ਖਾਣੇ ਆਪਾਂ। ਉਹ ਕਿਹੜੀ ਰੇਹੜੀ ਆ?
ਗੋਲ ਗੱਪੇ
ਗੋਲ ਗੱਪੇ ਖਾਣੇ ਆ?
ਖਵਾ ਦੇ,
ਖਵਾ ਦੇ ਕੀ ਹੁੰਦਾ ਕਿ ਖਵਾਉਣਾ ਯਾਰ ਆ।
ਤੂੰ ਖਵਾਉਂਗਾ ਮੈਂ ਖਾ ਲੂੰ, ਮੈਂ ਖਵਾਣਾ ਖਵਾ ਖਵਾ ਕੇ ਆਪਣੀ ਆਪਣੀ ਹੈ।
ਹੂੰ, ਉਹ ਗੱਡੀ ਆਪਣੀ ਜਾਂਦੀ ਨਹੀਂ? ਹਾਂ ਹਾਂ ਮਿੱਤਰੋ, ਮਿਲਦੇ ਹਾਂ ਗੋਲ ਗੱਪੇ ਖਾ ਕੇ। ਖਾ ਲਈਏ ਯਾਰ। कैसे हो जी?
अरे और साहब
बढ़िया जी। और पानी पूरी खिलाओ हमको, पानी पूरी खिलाओ।
ठाक। बिल्कुल खिलाएंगे। पानी है पीने वाला?
हाँ जी।
हाँ, हम जा रहे हैं, ब्लॉग स्टार्ट करने हैं, अभी नया नया अभी हम करते नहीं है, बाद में बनाएंगे।
ਵੀ ਮਿੱਤਰੋ, ਉਧਰੋਂ ਗੋਲ ਗੱਪੇ ਖਾ ਕੇ ਅੱਗੇ ਆ ਗਏ, ਅੱਗੇ ਆ ਗਏ ਗੋਲ ਗੱਪੇ ਖਾ ਕੇ।
ਰਹਿਣ ਦੇ ਹੁਣ ਅੱਗੇ।
ਸ਼ਮੀ ਬਦਮਾਸ਼। ਮਿੱਤਰੋ, ਆਪਾਂ ਜਾਂਦੇ ਸੀ ਡਿਊਟੀ ਤੇ, ਲੱਗ ਗਿਆ ਜਾਮ ਤੇ ਜਾਮ ਦੇ ਵਿੱਚ ਫਸੇ ਆ। ਦੇਖਦੇ ਆ ਕੀ ਮਾਹੌਲ ਚੱਲ ਬਣਦਾ, ਕਦੋਂ ਜਾਮ ਚੋਂ ਨਿਕਲਦੇ।
ਉਹ ਜਾਮ ਲੱਗਾ ਜੀ ਇੱਧਰ ਵੀ ਦੇ ਪੁਲ ਦੇ ਥੱਲੇ ਫਸੇ ਆਪਾਂ, ਇੱਥੋਂ ਮੁੜ ਕੇ ਜਾਣਾ ਡਿਊਟੀ। ਉਹ ਵੀ ਮਿੱਤਰੋ ਕਰਨ ਲੱਗੇ ਆ ਚਾਲੂ, ਐਕਸਲਾ ਲਾਤਾ ਵਾ ਤੇ ਲੈ ਕੇ ਚੱਲਦੇ ਆ। ਬਾਰਾਂ ਵੱਜ ਗਏ ਆ, ਟ੍ਰੈਫਿਕ ਕਹੀ ਜਾਂਦੇ ਟ੍ਰੈਫਿਕ ਟ੍ਰੈਫਿਕ ਟ੍ਰੈਫਿਕ, ਚਿੱਕੜ ਬਹੁਤ ਜ਼ਿਆਦਾ ਹੋਇਆ ਹੋਇਆ। ਦੇਖਦੇ ਆ ਕੀ ਮਾਹੌਲ ਚੱਲ ਬਣਦਾ ਅੱਗੇ ਜਾ ਕੇ, ਗਟਰ ਨਿਕਲਦਾ ਵਾ ਜਾਂ ਕੀ ਹੁੰਦਾ। ਤੇ ਬਾਕੀ ਤੁਸੀਂ ਜੁੜੇ ਰਹੋ ਆਪਣੇ ਨਾਲ। ਤੇ ਬਾਕੀ ਜਿਹੜੇ ਲੱਤਾਂ ਖਿੱਚਣ ਵਾਲੇ ਆ, ਉਹਨਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਰੱਬ ਜੜ ਲਾਉਂਦਾ ਨਾ ਜਦੋਂ, ਉਦੋਂ ਲੱਤ ਨਹੀਂ ਕੋਈ ਖਿੱਚ ਸਕਦਾ, ਸੁੱਟ ਨਹੀਂ ਸਕਦਾ ਕੋਈ। ਜਿੰਨਾ ਤੁਸੀਂ ਮਰਜ਼ੀ ਮਾੜਾ ਚੰਗਾ ਬੋਲੀ ਜਾਓ, ਤੁਸੀਂ ਨਹੀਂ ਕੁਛ ਕਰ ਸਕਦੇ। ਆਹ ਦੇਖ ਲਓ, ਜਦੋਂ ਅਸੀਂ ਆਏ ਤੇ ਪਹਾੜ ਐ ਸੁੱਕੇ ਤੋਂ ਹਰੇ ਹਰੇ ਭਰੇ ਹੋਏ ਆ, ਤੇ ਰੱਬਾਂ ਨੇ ਰੱਬ ਨੇ ਉਹਦੀਆਂ ਜੜ੍ਹਾਂ ਲਾਈਆਂ ਤੇ ਉਦੋਂ ਤਾਂ ਹੀ ਨਹੀਂ ਕੋਈ ਪੁੱਟ ਸਕਿਆ। ਤੇ ਬਾਕੀ ਕੋਈ ਗੱਲ ਨਹੀਂ, ਆਪਾਂ ਦਿਖਾਉਣੇ ਆ ਤੁਹਾਨੂੰ ਬਲੌਗ, ਇਹ ਇੱਦਾਂ ਹੀ ਆਉਣੇ ਰਹਿਣੇ ਤੇ ਜਾਂ ਇੱਦਾਂ ਹੀ ਚੱਲਣਗੇ, ਕੋਈ ਗੱਲ ਨਹੀਂ। ਮਹਾਰਾਜ ਤਰੱਕੀ ਆਪੇ ਬਖਸ਼ੂ ਇੱਕ ਦਿਨ, ਇੱਕ ਨਾ ਇੱਕ ਦਿਨ ਸਾਡਾ ਵੀ ਨਾਂ ਬਣੂ। ਕਰਤਾ ਚਾਲੂ ਤੇ ਲੈ ਕੇ ਚੱਲਦੇ ਕੂਲਰ ਦੇ ਵਿੱਚ। ਹੁਣ ਆਪਾਂ ਇੱਥੇ ਸਲਿੰਗ ਮਾਰ ਕੇ, ਸਲਿੰਗ ਮਾਰ ਕੇ ਕਹੀ ਜਾਂਦਾ, ਇੱਥੇ ਚੈਨਾ ਮਾਰ ਕੇ ਤੇ ਵਿੱਚ ਸੈਂਟਰ ਦੇ ਵਿੱਚ ਵਾਇਰ ਪਾਤੀ ਇਹ ਵਾਲੀ ਲੰਮੀ ਕਰਕੇ
ਹਾਂ, ਚਾਰ ਤੇ ਮੈਂ ਸਾਰਾ ਦਿਨ ਹੀ ਕਰਦਾ।
ਅੱਗੇ ਲੋ ਵੀ ਚੱਲ ਪਿਆ ਆਪਣਾ ਰੋਲਰ। ਇਹ ਪਿੰਨ ਕੱਢ ਕੇ ਇੱਕ ਤੇ ਰੋਲਰ ਕਰਨੀ ਪਿਆ ਕਰਨੀ ਆ।
ਇੱਕ ਦਿਨ ਕੱਢਣੇ ਪੈ ਕਰਨੇ।
ਹੈਂ, ਇੱਕ ਪਿੰਨ ਕੱਢ ਕੇ ਇੱਕ ਐਕਸਲ ਤੇ ਰੋਲ ਕਰਦੇ ਆ ਅੱਜ ਉਹਦੇ ਦੁਆਲੇ ਦੁਆਲੇ।
ਆ ਜਾ ਇਹਦੇ ਦੁਆਲੇ ਕਰਦਾ ਜਾਂ ਉੱਤੇ ਰੋਲ ਕਰਤਾ ਕਰੇ ਦੁਕਾਨ ਤੇ।
ਉੱਤੇ ਉੱਤੇ ਰੋਲ ਨਹੀਂ ਟਿਕਣਾ ਇਹਦਾ, ਇਹਦੇ ਦੁਆਲੇ ਦੁਆਲੇ ਹੀ ਰੱਖਣਾ ਪੈਣਾ।
ਦੁਆਲੇ ਤੇ ਬਣਾਉਣਾ ਕੰਮ।
ਕਿਹਦੇ ਦੁਆਲੇ? ਉਹ ਉੱਤੇ ਉੱਤੇ, ਹਾਂ ਉਹਦੇ ਦੁਆਲੇ ਦੁਆਲੇ।
ਆ ਉੱਤੇ।
ਲਾ ਵੀ ਓਰੇ ਕੀ ਹਾਲ ਚਾਲ ਹੈ ਜੀ? ਅੱਗੇ ਖੱਡਾ ਹੈ, ਧਿਆਨ ਸੇ।
ਹਾਂ ਵੀ।
ਲੋ ਵੀ ਮਿੱਤਰੋ, ਇਧਰ ਹੈਗੀ ਪੂਰੀ ਟ੍ਰੈਫਿਕ ਤੇ ਪੂਰੀ ਟ੍ਰੈਫਿਕ ਆ, ਇੱਧਰ ਵੀ ਟ੍ਰੈਫਿਕ ਜਾਮ ਕੀਤੀ। ਤੇ ਇਹ ਆਏ ਨੇ ਸਾਡੇ ਭਾਈ ਸਾਹਿਬ, ਕਿੱਥੋਂ ਆਏ ਹੋ ਭਾਜੀ?
ਮੈਂ ਯੂਪੀ ਤੋਂ ਵੀ।
ਤੇ ਆਪਣੇ ਨਵੇਂ ਸੱਜਣ ਆਏ ਨੇ ਗਾਵੜ ਕੰਪਨੀ ਚ। ਭਾਜੀ ਕਿਹੜਾ ਏਰੀਆ ਆਪਣਾ?
ਮੇਰਾ ਵੀਰ ਉਹਦਾ ਪਿਛੋਕੜ ਤਾਂ ਅੰਮ੍ਰਿਤਸਰ ਆ, ਕੋਟ ਖਹਿਰਾ ਪਿੰਡ ਆ।
ਅੱਛਾ, ਕੋਟ ਖੈਰਾ,
ਤੇ ਹਾਂ, ਬਟ ਕਾਫੀ ਟਾਈਮ ਪਹਿਲੋਂ ਦੇ ਅਸੀਂ ਯੂਪੀ ਚਲ ਗਏ ਆ।
ਠੀਕ ਹੈ ਜੀ।
ਮਤਲਬ ਹਾਂਜੀ ਹਾਂ, ਯੂਪੀ ਉੱਥੇ ਬਾਪੂ ਉਹਨਾਂ ਨੇ ਪੈਲੀ ਪੂਲੀ ਉੱਧਰ ਲੈ ਲਈ, ਇੱਧਰੋਂ ਵੇਚ ਕੇ।
ਅੱਛਾ ਅੱਛਾ, ਤੇ ਮਤਲਬ ਹਾਂ
ਹਾਂਜੀ ਹਾਂਜੀ, ਇੱਧਰ ਮਹਿੰਗੀ ਜਿੱਦਾਂ ਵਿਕ ਜਾਂਦੀ ਸੀ ਨਾ ਵੀਰ ਆਪਣੇ ਪੰਜਾਬ, ਉੱਧਰ ਉਦੋਂ ਸਸਤੀ ਸੀ, ਤੇ ਮਤਲਬ ਦੁੱਗਣੀ ਦੁੱਗਣੀ ਤਿੱਗਣੀ ਇਸ ਹਿਸਾਬ ਦੇ ਨਾਲ ਬਣਦੀ ਜਾਂਦੀ ਸੀ ਉੱਧਰ।
ਠੀਕ ਠੀਕ ਹੈ, ਠੀਕ ਹੈ, ਚਲੋ ਵਧੀਆ, ਚੜ੍ਹਦੀ ਕਲਾ ਜੀ।
ਹਾਂ, ਹੋਰ ਚਲੋ ਚੜ੍ਹਦੀ ਕਲਾ ਵੀਰ, ਕਿਰਪਾ।
ਤੇ ਤੁਸੀਂ ਵੀ ਕਹੋ ਆਪਣੇ ਚੈਨਲ ਨੂੰ ਸਪੋਰਟ ਕਰੋ।
ਆਹੋ, ਮੇਰੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਯਾਰ, ਵੀਡੀਓ ਸ਼ੇਅਰ ਸ਼ੇਅਰ ਕਰਿਆ ਕਰੋ।
ਹਾਂ, ਸਪੋਰਟ ਕਰੋ ਪੂਰੀ। ਹਾਂਜੀ ਹਾਂਜੀ, ਤੇ ਬਾਕੀ ਬਹੁਤ ਵਧੀਆ ਸੁਭਾਅ ਲੱਗਾ ਭਰਾ ਦਾ।
ਹੈਂ,
ਚੜ੍ਹਦੀ ਕਲਾ 'ਚ ਸਾਰੇ ਇਦਾਂ ਹੀ ਪੰਜਾਬੀ ਰਹਿਣ, ਵੱਸਦੇ ਜਿਉਂਦੇ ਵੱਸਦੇ ਰਹਿਣ।
ਚੜ੍ਹਦੀ ਕਲਾ, ਚੜ੍ਹ ਚੜ੍ਹਦੀ ਕਲਾ ਤੇ।
ਪੰਜਾਬੀ ਨੂੰ ਪੰਜਾਬੀ ਮਿਲਦਾ, ਥੋੜੀ ਸ਼ਾਨ ਵੱਧਦੀ।
ये ढीला होगा होगा।
ਹੈਂ, ਇਹ ਤਾਂ ਢਿੱਲਾ ਹੋ ਗਿਆ ਜੀ, ਇਹ ਢਿੱਲਾ ਟਾਈਟ ਰਹੇਗਾ ਰਹੇਗਾ।
ढीला टाइट ये ऐसे ही होगा।
ਲੋ ਮਿੱਤਰੋ, ਜਾਂਦਾ ਜੋ ਮੀਂਹ ਵੀ ਪੈਣ ਦਿਆ, ਮੀਂਹ 'ਚ ਗਿੱਲਾ ਹੋ ਗਿਆ ਇੱਧਰ ਪੂਰਾ, ਤਾਂ ਹੀ ਮੈਨੂੰ ਥੋੜਾ ਬੁਖਾਰ ਰਹਿੰਦਾ ਵਾ। ਤੇ ਕੋਈ ਡਾਕਟਰ ਤੋਂ ਚੈੱਕ ਕਰਾਇਆ, ਉਹ ਕਹਿੰਦੇ ਤੈਨੂੰ ਕੋਈ ਮਲੇਰੀਆ ਵਗੈਰਾ ਹੋ ਗਿਆ। ਤੇ ਬਾਕੀ ਕੋਈ ਚੱਕਰ ਨਹੀਂ, ਜਿੰਨਾ ਚਿਰ ਹੈਗੇ ਆ, ਮਹੀਨਾ ਇੱਕ ਡੇਢ ਮਹੀਨਾ ਕੱਢਣਾ ਇੱਥੇ, ਮੁੜ ਕੇ ਪਿੰਡ ਜਾਣਾ, ਉਹਨਾਂ ਚਿਰ ਕਰਦੇ ਆ ਕੰਮ ਦਬਾ ਕੇ ਕਰੀਦਾ ਤਾਕਤ ਨਾਲ, ਰੋਟੀ ਪਾਣੀ ਖੁੱਲਾ ਖਾਈਦਾ, ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ। ਤੇ ਟੋਚਨ ਕਰ ਕਰਕੇ ਲਿਆਂਦਾ ਇਹਨੂੰ, ਇਧਰ ਇਹ ਪਾਇਆ ਮਗਰ, ਅੱਗੇ ਉਹ ਪਾਇਆ। ਓਏ
ਕਿੱਥੇ ਮੜੇ ਉਸ ਤੋਂ ਇੱਧਰ ਕਰ ਲੈ, ਛੱਡ ਦੇ ਆ ਬੰਨੇ ਆ।
ਇੱਧਰ ਕਰਦੇ ਪਰਸ਼ੂ ਜੱਪੀਆਂ ਆਪੇ ਤੈਨੂੰ ਰਾਮ ਰੱਖ ਲੂ। ਲੋ ਵੀ ਮਿੱਤਰੋ, ਗਾੜੀ ਚਿੱਕੜ ਬੜਾ ਸੀ, ਅਸੀਂ ਸੋਚਿਆ ਕਿ ਇਹਦੇ ਉੱਤੇ ਚੜ ਕੇ ਜਾਂਦੇ ਆ, ਪੈਰ ਨਾਲ ਲਿਬੜਨਗੇ।
ਹੋਰ ਮੈਂ
ਉਹ ਰਘੂ ਚਲਾਉਂਦਾ, ਫੋਰਮੈਨ ਪਿੱਛੇ ਆਉਂਦਾ, ਇਹਦਾ ਪਤਾ ਨਹੀਂ ਕਦੋਂ ਟੁੱਟ ਜਾਣਾ ਏ, ਇਹ ਪਤਾ ਨਹੀਂ ਕਿੱਥੇ ਖਲਾਰਾ ਪੈ ਜਾਣਾ।
ਉਹ ਇੱਕ ਦੋ ਵਾਰੀ ਆਇਆ।
ਤੋ ਸੋ ਬੇਨਤੀ ਹੈ ਸਾਰਿਆਂ ਨੂੰ, ਸਾਡਾ ਧਿਆਨ ਰੱਖਿਓ। ਬੰਦੇ ਚੈੱਕ ਕਰ ਲਓ ਇਹਨੂੰ ਮੂੰਹ ਕਰੇ, ਇੱਕ ਬੰਦਾ ਇਹ ਜੋ, ਇੱਕ ਇਹ ਜੋ, ਇੱਕ ਇਹ ਜੋ, ਇੱਕ ਮੈਂ ਜੋ,
ਮੈਂ ਮੈਂ ਹੂੰ ਮੂੰਹ
ਮੈਂ ਜੋ ਏਦਾਂ। ਲਓ ਵੀ ਇੱਕ ਗਾਡਰ ਲਾ ਆਏ ਆ ਤੇ ਦੂਜਾ ਗਾਡਰ ਮਹਾਰਾਜ ਦੀ ਕਿਰਪਾ ਨਾਲ ਚੱਲ ਹੀ ਜਾਵੇ,
ਆਇਓ।
ਦੂਜਾ ਗਾਡਰ ਮਹਾਰਾਜ ਦੀ ਕਿਰਪਾ ਨਾਲ ਚੱਲ ਹੀ ਜਾਵੇ। ਰੋਗ ਤਾਂ ਘੂਸੇ ਨੇ।
ਆਂਦਾ ਆਇਓ ਥੱਲੇ।
ਚਲੋ ਚਲੋ ਚਲੋ। ਤੇ ਦੂਜਾ ਗਾਡਰ ਕੱਲ ਰੁਕ ਗਿਆ ਸੀ ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਆ ਹੀ ਜਾਵੇ। ਤੇ ਬਾਕੀ ਦੇਖਦੇ ਆ, ਬਾਕੀ ਸ਼ਮੀ ਉਹਨਾਂ ਨੂੰ ਉਠਾਉਣਾ ਮੁੜ ਕੇ ਸੁੱਤਿਆਂ ਨੂੰ।
ਆਹੋ,
ਉਹਨਾਂ ਨੂੰ ਕਰੇਨ ਨਹੀਂ ਲਾ ਸਕੇ, ਉਹ ਦੇ ਲਾ ਉੱਥੇ ਦੀਆਂ ਉੱਥੇ ਕਰੇਨਾਂ ਖਲੋਤੀਆਂ।
ਉਹ ਆਂਦਾ ਇਹ ਆਉਣਗੇ ਤੇ ਕਰੇਨਾਂ ਲਵਾਉਣਗੇ।
ਆਹ ਵੇ ਕੌਣ ਆਉਣਗੇ? ਉਹ ਬੋਤਲ ਨਾ ਤੋੜਦੀ, ਪਿੱਛੇ ਲੈ ਕੇ ਸਾਲਾ ਟੁੱਟ ਜਾਣੀ ਚਿੱਪੀ।
ਨਹੀਂ ਟੁੱਟਦੀ, ਗੈਸ ਭਰੀ।
ਆਹਾਂ, ਜੇ ਟੁੱਟ ਗਈ ਵੇਖ ਲਈ, ਤੇਰੇ ਤੋਂ ਪੂਰੀ ਕਰਨੀ।
ਆਹੋ। ਓਏ ਆਹ ਪੂਰੀ ਭੈਣ ਚੋ ਕਿਤੇ ਬੋਤਲ ਕਵਾੜੀ ਦਾ ਕੰਮ ਆਪਣਾ ਵਾਧੂ, ਅੰਦਰ ਬੋਤਲਾਂ ਪਈਆਂ। ਭਾਵੇਂ ਡੇਢ ਸੌ ਭਾਵੇਂ ਡੇਢ ਸੌ ਬੋਤਲ ਚੁੱਕਾ, ਸਮਝ ਲਾ ਕਵਾੜੀਏ ਦਾ ਜਿੰਨੇ ਖੰਡੇ ਪੀਦੇ ਰੋਜ਼ ਦੇ, ਰੋਜ਼ ਦਾ ਇੱਕ ਖੰਡੇ ਤੇ ਪੱਕਾ ਵਾ।
ਤੇਰਾ ਕਵਾੜੀਏ ਦਾ ਕੰਮ ਹੈ, ਕਵਾੜੀਏ ਦਾ ਕੰਮ ਹੈ ਤੇਰਾ। ਮੈਨੂੰ ਕੈਮਰਾ ਬੰਦ ਕਰ ਲੈਂਦੇ, ਫਿਰ ਤੈਨੂੰ ਗੱਲ ਦੱਸਦਾ। ਗਾਡਰ ਲੋਡ ਕਰਨਾ, ਇਹਦਾ ਮੀਂਹ ਹੋ ਗਿਆ ਸ਼ੁਰੂ।
ਪਤਾ
ਰੱਬ ਕਹਿੰਦਾ ਇੱਕ ਇੱਕ ਹੀ ਖੜੋ, ਦੋ ਦੋ ਨਾ ਖੜੋ। ਇਹ ਗੱਲ ਆ ਨਾ, ਮੀਂਹ ਆਇਆ ਹੁੰਦਾ ਬੱਲਾ ਬੱਲਾ।
ਰੱਬ ਕਹਿੰਦਾ ਸੋਹਣਿਓ ਐ ਛਤਰੀ ਪਾੜ ਲਈ ਭਾਜੀ ਤੁਸੀਂ।
ਰੱਬ ਆਂਦਾ ਇੱਕ ਇੱਕ ਹੀ ਖੜੋ, ਦੋ ਦੋ ਨਾ ਖੜੋ। ਸਾਲਿਆ ਗਾਲੀ ਬਹਿ ਗਿਆ, ਗਾਲੀ ਬਹਿ ਗਿਆ।
ਹੈ ਭਾਜੀ? ਆ ਦੇਖੋ, ਹੁਣ ਨਹੀਂ ਨਾ ਬੈਠਿਆ ਗੱਲ।
ਇੱਥੇ ਆ ਜਾਓ।
ਭਾਜੀ, ਇੱਧਰ ਆ ਜਾਓ ਲਾਗੇ ਸਾਡੇ, ਦੂਰ ਕਾਹਤੋਂ ਜਾਂਦੇ?
ਆਵੇ
ਉੱਤਰ ਲਗਾ ਪਿਆਰ ਨਾਲ ਲੱਗੇ ਹੋਏ।
ਚਲੋ ਜੀ ਮਤਰੋ, ਦੂਜਾ ਗਾਡਰ ਕਰਨ ਲੱਗੇ ਲੋਡ।
ਉਹ ਵੀ ਤੁਹਾਨੂੰ ਕਿਹਾ ਫਿਰ
ਅੱਗੇ ਮੀਂਹ ਆ ਗਿਆ, ਮੀਂਹ ਦਾ ਕਰਕੇ ਰੁਕ ਗਏ ਬੰਦੇ, ਭਿੱਜ ਗਏ ਸਾਰੇ ਬੰਦੇ, ਸਾਰੇ ਭਿੱਜ ਗਏ।
ਉਹ ਬਲੌਗਰ ਨਵਾਂ ਸਾਡਾ, ਉਹ ਸਾਡਾ ਨਵਾਂ ਬਲੌਗਰ ਸੀਟੀਆਂ
ਕਿਹੜਾ ਉਹ ਵਾਲਾ? ਹਾਂ ਭਾਜੀ, ਮੈਨੂੰ ਲੱਗਦਾ ਸੈੱਟ ਜ਼ਿਆਦਾ ਨਹੀਂ ਹੋਇਆ ਉਹ।
ਉਹ ਕਿੱਥੋਂ ਬਲੌਗਰ ਬਣਦਾ?
ਉਹ ਸੈਟਿੰਗ 'ਚ ਹੀ ਰਹਿੰਦਾ ਉਹ।
ਲੋ ਉਹ ਓਏ ਜਾ, ਇਹ ਗੱਲ ਬਲੌਗ 'ਚ ਨਹੀਂ ਕਰਨੀ ਯਾਰ,
ਹਾਂ ਹਾਂ ਹਾਂ, ਨਹੀਂ ਨਹੀਂ, ਗਲਤ ਗੱਲ ਹੈ।
ਕਲੀਅਰ ਕਰ ਦੋ। ਮਿੱਟੀ ਪਾ ਦੋ, ਮਿੱਟੀ ਪਾ ਦੋ, ਬਸ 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 ਬਸ, ਬਾਅਦ ਚੋਂ ਕਰਾਂਗੇ।
ਤੂੰ ਨਾ
ਲੋ ਜੀ,
ਉਹ ਗੱਲ ਕਰਨੀ ਨਹੀਂ ਹੈ।
ਆਉਂਦਾ ਅੱਗੇ ਮੇਰੇ ਨਾਲ ਲੜ ਪਿਆ।
ਹਾਂ ਹਾਂ, ਉਹ ਇਧਰ ਚੱਲਣ ਡਿਆ ਫੋਰ ਬਾਈ ਫੋਰ ਤੇ ਪਿੱਛੇ ਐਕਸਲ ਤੇ ਗਾਡਰ ਲੋਡ ਕੀਤਾ ਬਹੁਤ ਜ਼ੋਰਦਾਰ। ਬਹੁਤ ਤਗੜਾ। और उस्ताद जी, क्या हाल चाल है?
बढ़िया है जी।
गार्डर लेके जा रहे हो हैं?
हाँ जी, हाँ।
पूरा ताकत से। फोर बाई फोर है क्या?
यहाँ जी।
फोर बाई फोर है ना? और क्या ਚਿੱਕੜ ਦੇ ਵਿੱਚ ਦੀ ਮੀਂਹ ਬਹੁਤ ਪਿਆ, ਚਿੱਕੜ ਬਹੁਤ ਹੋਇਆ। ਦੋ ਬੰਦੇ ਆਪਣੇ ਜਾਂਦੇ ਗਾੜੀ ਤੇ ਟਾਈਮ ਤਿੰਨ ਦਾ ਹੋ ਗਿਆ ਹੁਣ। उस्ताद बहुत हमारे साथ ही रहता है। हाय हाय, वो नहीं देखते। चलो भाई, एक गार्डर पहले चला गया, एक अभी जा रहा है।
ਯਾਰ।
ਜ਼ੋਰ ਦੇਖੋ ਲੱਗਦਾ ਕਿੱਦਾਂ ਪੱਟੀ ਜਾਂਦਾ ਇਹਨੂੰ। ਚਿੱਕੜ ਆ ਨਾ ਖਿੱਚਣ ਕੇ, ਜਿੱਥੇ ਟਾਇਰ ਫਸ ਜਾਂਦੇ ਬਾਅਦ ਚੋਂ ਨਿਕਲਦੇ ਨਹੀਂ। ਇੱਧਰ ਪੋਗਲੈਨ ਵੀ ਖਲੋਤੀ ਜੇ ਇਹਦੀ ਲੋੜ ਪਵੇ। ਆਹ ਦੇਖੋ ਜੀ ਮਿੱਤਰੋ, ਗਾਡਰ ਦਾ ਸਾਈਜ਼ ਤੇ ਕੂਲਰ ਆਪਣਾ ਲੈ ਕੇ ਆਉਂਦਾ ਹੋਇਆ। ਇਕੱਤੀ ਫੱਟੀਆਂ ਦਾ ਇਧਰ ਲਾਇਆ ਜ਼ੋਰ ਸ਼ੋਰ, ਉਧਰ ਟ੍ਰੈਫਿਕ ਰੁਕ ਗਈ ਆ। ਤੇ ਬਾਕੀ ਗੱਲਾਂ ਬਾਤਾਂ ਤੁਹਾਨੂੰ ਕਰਦੇ ਆ, ਤੇ ਦੇਖਦੇ ਆ ਕਿਆ ਮਾਹੌਲ ਚੱਲ ਬਣਦਾ ਹੈ। उस्ताद फिर एक, इस बार खींच ही लिया है, पोकलेन का जरूरत नहीं पड़ा है। और परशु परशु और परशु क्या कहना चाहते हो?
ਹਾਂ, ਮੈਂ ਇਹ ਕਹਿਣਾ ਚਾਹੁੰਦਾ ਕੰਪਨੀ ਨੂੰ ਰਾਤ ਨੂੰ ਰੋਜ਼ ਦੋ ਠੰਡੇ ਦੀਆਂ ਬੋਤਲਾਂ, ਨਾਲ ਬਿਸਕੁਟ, ਨਾਲ ਖੀਰ ਕੜਾਹ ਭੇਜਣਾ ਚਾਹੀਦਾ ਬੰਦੇ ਕੰਮ ਕਰਨ ਵਾਸਤੇ।
क्या सपोर्ट करो ਸਾਨੂੰ ਵੱਧ ਤੋਂ ਵੱਧ। ਹਾਂ ਹਾਂ, ਉਹ ਰੁਕ ਜਾ ਰੁਕ ਜਾ ਰੁਕ ਜਾ।
ਜਾਓ ਬਈ, ਦੇਖੋ ਪਿੱਛੇ ਬੈਗ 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 ਜਾਣਾ ਅਭੀ ਬੈਗ ਹੈਂ, ਬੈਲਟ ਟੁੱਟ ਗਈ।
ਸਲਿੰਗ ਟੁੱਟ ਗਈ,
ਉਹ ਬੈਲਟ ਭੂਸੀ ਭੋਰ ਦੇ ਏਡੀ ਪੂਛਾ, ਜਿੰਨੀ ਬੈਲਟ ਟਾਈਟ ਕਰਕੇ ਮਾਰੇਗਾ ਉਨੀ ਭੈਣ ਬੈਲਟ ਟੁੱਟੀ, ਬੈਲਟ ਟੁੱਟੀ ਆ।
ਬੈਲਟ ਨਹੀਂ, ਬੈਲਟ ਨਹੀਂ ਟੁੱਟੀ, ਚੈਨ ਟੁੱਟੀ ਆ। ਉਹ ਚੈਨ ਟੁੱਟੀ ਆ, ਉਹ ਚੈਨ ਟੁੱਟੀ ਸਾਲਿਆ, ਚੈਨ ਟੁੱਟ ਗਈ, बहुत बड़ा दुख हुआ। जल्दी जल्दी जाओ, चैन टूट के टायर के नीचे आ गई है, जल्दी जल्दी जाओ, ਭੱਜ ਕੇ ਜਾਓ। ਜੇ ਮੇਰੀ ਗੱਲ ਸੁਣ, ਅਵਲ ਤੇ ਆਪਾਂ ਚਾਹ ਪੀਣ ਜਾਂਦੇ, ਜੇ ਨਾ ਗਿਆ ਨਾ ਫਿਰ ਤੂੰ ਉੱਥੋਂ ਚਾਹ ਲੈ ਆਈ। देखो माहौल चाल क्या बनता है, जल्दी जल्दी जाना पड़ेगा वहां पे, इधर ट्रैफिक रुकी हुई है। आप क्या कहना चाहते हो? सारे बंदे लगे हैं चैन खींचन। चल ऊपर कर दे, ओए ऊपर कर दे।
ਹਾਂ, ਚਲੇ ਚਲੋ। ਮਿੱਤਰੋ, ਅਮਰੀਕਨਾਂ ਦੀਆਂ ਰੇਸਾਂ ਲੱਗੀਆਂ ਇੱਧਰ, ਦੂਜੇ ਬੰਨੇ ਸੋਹਣਾ ਸਿੰਘ ਬੈਠਾ। ਇੱਧਰ ਤੇ ਆਪਾਂ ਚਲਾਉਣ ਤੇ ਹੁੱਕ ਚੋਂ ਸਲਿੰਗ ਕੱਢ ਕੇ ਇਹਦੇ ਚ ਪਾਉਣੇ ਆ। ਉਹ ਕ੍ਰੇਨ ਥੋੜੀ ਜਿਹੀ ਖਰਾਬ ਕਰਨ ਦੀ ਆ ਤੇ ਅੱਜ ਇਹਦੀ ਸ਼ੁਰੂਆਤ ਕਰਦੇ ਆ। ਇਹਦੀ ਟੀਪੀਆਈ ਹੋ ਗਈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ। ਅਰਦਾਸ ਕਰਿਆ ਕਰੋ ਕਿ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਤੇ ਮਿਲਦੇ ਆ ਤੁਹਾਨੂੰ ਅੱਗੇ, ਜੁੜੇ ਰਹੋ ਤੁਸੀਂ ਆਪਣੇ ਨਾਲ। ਮਿਸਤਰੀ ਵੀ ਉੱਠ ਕੇ ਆ ਗਿਆ, ਸੋਹਣਾ ਸਿੰਘ ਵੀ ਠਾਲਿਆ, ਸਾਰੇ ਬੰਦੇ ਠਾਲੇ, ਹੁਣ ਗਾਡਰ ਕੱਢਣੇ। ਲੋ ਵੀ ਮਿੱਤਰੋ, ਦਿਨ ਚੜ ਗਿਆ ਤੇ ਬੰਦੇ ਥੱਕ ਗਏ। ਇਹ ਬੰਦਾ ਥੱਕ ਗਿਆ। ਕਿੰਨਾ ਚਿਰ ਹੋ ਗਿਆ ਡਿਊਟੀ ਕਰਦੇ ਨੂੰ?
ਲੱਗੀ ਵੀ ਅੱਖਾਂ ਨਹੀਂ ਖੁੱਲਣ ਡੀਆਂ। ਮੂੰਹ ਮੂੰਹ ਬੰਦ ਕਰ।
ਹਾਂ ਹੈਂ, ਕਿੰਨਾ ਟਾਈਮ ਹੋ ਗਿਆ?
ਮੈਨੂੰ ਨਹੀਂ ਚੇਤਾ ਕਿੰਨਾ ਟਾਈਮ ਹੋ ਗਿਆ।
ਇੱਕ ਵਾਰੀ ਮੂੰਹ ਬੰਦ ਕਰ, ਮੂੰਹ ਬੰਦ ਕਰ।
ਲੈ ਮਿਸਤਰੀ, ਜਾ ਭਰ ਦੇ ਜਾ ਕੇ।
ਮਿਸਤਰੀ ਸਾਹਿਬ।
ਚੱਲ ਚੱਲ, ਭੱਜ ਭੱਜ। ਚਲੋ ਵੀ, ਉਹ ਕਰ ਲਾ ਸਵਿੰਗ। के तार से देख लो, बांधना तो। ਬੱਦਲ ਦੇਖੋ ਮਿੱਤਰੋ, ਮੀਂਹ ਦੇ ਪੂਰੇ ਪੂਰੇ ਜਰਾਨੇ ਰੱਖਦਾ। ਇਹ ਮੁੰਬਈ ਚ ਮੀਂਹ ਦੇ ਪੂਰੇ ਪੂਰੇ ਜਰਾਨੇ ਰੱਖਦਾ ਮੀਂਹ। ਸੰਗ ਕਿੰਨੇ ਲਾਤੀ ਥੋੜਾ ਆਪਣੇ ਹੁੱਕ ਕਿੰਨੀ ਲਾਉਂਦਾ ਤੇ ਕਿਆ ਬੰਦਾ। ਉਹ ਵੀ ਮਿੱਤਰੋ, ਵਾਹਿਗੁਰੂ ਦੀ ਕਿਰਪਾ ਨਾਲ ਦੂਜਾ ਗਾਡਰ ਆਪਾਂ ਚੁੱਕ ਲਿਆ ਤੇ ਮਹਾਰਾਜ ਭਲੀ ਕਰੇ। ਵੇਖਦੇ ਆ ਤੋਂ ਬਾਅਦ ਕੀ ਮਾਹੌਲ ਚੱਲ ਬੰਦਾ। ਸਵਿੰਗ ਨਹੀਂ ਹੋ ਰਹੀ ਮਿਸਤਰੀ ਉਹ ਯਾਰ, ਕੋਈ ਨਾ ਕੋਈ ਪ੍ਰੋਬਲਮ ਆ ਹੀ ਜਾਂਦੀ। ਕੀ ਹਾਲ ਚਾਲ?
ਚਸ਼ਮੇ ਚਸ਼ਮੇ ਪਾਏ।
ਕਿੱਥੋਂ ਆਏ ਦੋਸਤੋ?
ਚਾਬੀ।
ਦੋਸਤੋ, ਕੀ ਹਾਲ ਚਾਲ ਦੋਸਤੋ? ਲੋ ਵੀ ਮਿੱਤਰੋ, ਇਹ ਜਦੋਂ ਜਦੋਂ ਵੀ ਇਹ ਜਦੋਂ ਵੀ ਚਾਰ ਜਦੋਂ ਵੀ ਇਹ ਚਾਰ ਗਾਡਰ ਕੱਢੇ ਆ ਨਾ, ਉਦੋਂ ਸਾਲਾ ਕੋਈ ਨਾ ਕੋਈ ਪੰਗਾ ਪਿਆ।
ਆ ਤੂੰ ਸਾਲਾ ਪੰਗਾ ਪਿਆ। ਕਿਆ ਤਿੰਨ ਗਾਡਰ ਭਾਈ ਪਿਆ ਪੰਗਾ।
ਮਾਰਚਿੰਗ ਮਾਰਚਿੰਗ ਮੈਂ ਡਾਲੋ, ਮਾਰਚਿੰਗ ਮੈਂ ਡਾਲੋ। ਹਾਂ, हाँ, डाल दिया।
नीचे नहीं जा रहा मार्चिंग में डालने से। कितना मारोगे? ਥੱਲੇ फायदा नहीं है, ਥੱਲੇ नहीं जा रहा। मिस्त्री, इसको कोई सपोर्ट बनाओ, ऐसे पीछे रखो, नीचे जाके दबाएं, उधर रखो उधर।
ਸਿਸਟਮ ਖਰਾਬ ਹੋ ਗਿਆ ਸਾਰਾ, ਗੜਬੜ। ਬਹੁਤ ਔਖਾ ਕੰਮ ਚੱਲਣ ਦਿਆ। ਇੱਕ ਨਾ ਇੱਕ ਗਾਡਰ ਫਸ ਹੀ ਜਾਂਦਾ। ਹੁਣ ਲਾਸਟ ਗਾਡਰ ਫਸਿਆ ਆ ਤੇ ਉਹ ਬੰਨੇ ਵੀ ਗਾਡਰ ਤਿਆਰ ਹੋ ਗਏ ਨੇ। ਕੀ ਕਰੇ ਬੰਦਾ?
ਅੱਗੇ ਪਿੱਛੇ ਕਰਦੇ ਰਹੋ, ਚੇਂਜਰ ਫਸਾਓ।